ਜੋ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਨਾਮਜ਼ਦਗੀ ਵੇਲੇ ਕੱਲ੍ਹ ਵੇਖਣ ਨੂੰ ਮਿਲਿਆ, ਬਹੁਤ ਮੰਦਭਾਗਾ ਵਾ। ਔਰ ਇਹਦੇ 'ਚ ਮੈਨੂੰ ਕੋਈ ਸ਼ਰਮ ਨਹੀਂ ਇਹ ਕਹਿਣ ਦੇ ਵਿੱਚ ਕਿ ਇਹ ਇੱਕ ਤਰੀਕੇ ਦਾ ਲੋਕਤੰਤਰ ਦਾ, ਜਮਹੂਰੀਅਤ ਦਾ ਜਨਾਜ਼ਾ ਕੱਢਿਆ ਜਾ ਰਿਹਾ ਵਾ। ਬਿਲਕੁਲ ਫਾਈਲਾਂ ਜਿਹੜੀਆਂ ਵਾ ਲੋਕੀ ਲੈ ਕੇ ਜਾ ਰਹੇ ਆ ਅੰਦਰ ਦੇਣ ਵਾਸਤੇ ਔਰ ਉਹਨਾਂ ਨੂੰ ਖੋਹ ਕੇ ਲੋਕੀ ਭੱਜ ਜਾਂਦੇ ਆ, ਉਹਨਾਂ ਨੂੰ ਫਾੜ ਕੇ ਸੁੱਟ ਦਿੰਦੇ ਆ, ਪੁਲਿਸ ਉੱਥੇ ਖੜ੍ਹੀ ਆ ਔਰ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਥਾਂ 'ਤੇ ਨਹੀਂ, ਕਈ ਥਾਵਾਂ 'ਤੇ। ਸੋ ਇੰਝ ਲੱਗ ਰਿਹਾ ਵਾ ਵੀ ਕੋਈ ਇਹ ਪਲਾਨ ਦੇ ਤਹਿਤ ਸਭ ਕੁਝ ਕੀਤਾ ਜਾ ਰਿਹਾ ਵਾ। ਮੈਂ ਅੱਗੇ ਜਿਵੇਂ ਦੱਸਿਆ ਵਾ ਕਿ ਹਨੇਰਗਰਦੀ ਅੱਗੇ ਵੀ ਹੁੰਦੀ ਰਹੀ ਆ, ਧੱਕਾਸ਼ਾਹੀ ਅੱਗੇ ਵੀ ਹੁੰਦੀ ਰਹੀ ਆ, ਲੋਕਾਂ ਦੀ ਮਾਰ ਕੁਟਾਈ ਹੁੰਦੀ ਰਹੀ ਆ, ਪਰ ਇੱਦਾਂ ਦੀਆਂ ਇੰਨੇ ਵੱਡੇ ਪੱਧਰ 'ਤੇ ਫਾਈਲਾਂ ਖੋਹ ਲੈਣੀਆਂ ਔਰ ਨਾਮਜ਼ਦਗੀ ਨਾ ਹੋਣ ਦੇਣੀ, ਇਹ ਸ਼ਾਇਦ ਮੈਂ ਅੱਗੇ ਆਪਣੀ ਪੱਤਰਕਾਰੀ ਦੇ ਕੈਰੀਅਰ 'ਚ ਅੱਗੇ ਨਹੀਂ ਵੇਖਿਆ। ਬਹੁਤ ਸਾਰੇ ਕੇਸਾਂ ਦੇ ਵਿੱਚ ਜਿਵੇਂ ਮਾਨਿਕ ਗੋਇਲ ਨੇ ਸਾਨੂੰ ਡਿਟੇਲ ਦੇ ਵਿੱਚ ਦੱਸਿਆ, ਲੋਕੀ ਅੰਦਰ ਰਿਟਰਨਿੰਗ ਅਫਸਰ ਤੱਕ ਪਹੁੰਚ ਹੀ ਨਹੀਂ ਸਕੇ ਔਰ ਜੇ ਉੱਥੇ ਪਹੁੰਚ ਗਏ ਤੇ ਉੱਥੇ ਵੀ ਫਾਈਲਾਂ ਖੋਹੀਆਂ ਗਈਆਂ। ਰਿਟਰਨਿੰਗ ਅਫਸਰ ਫਿਰ ਕਾਹਦੇ ਲਈ ਉੱਥੇ ਬੈਠਾ ਹੋਇਆ ਵਾ? ਸੋ ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਜਿਹੜਾ ਹਾਈ ਕੋਰਟ ਆ ਉਹ ਜ਼ਰੂਰ ਇਹਨਾਂ ਦਾ ਨੋਟਿਸ ਲਊਗਾ ਔਰ ਇਹ ਸਾਰੇ ਲੋਕਾਂ ਨੂੰ ਤਲਬ ਕਰੂਗਾ। ਇਹੋ ਹੀ ਕੁਝ ਪੰਚਾਇਤ ਚੋਣਾਂ 'ਚ ਹੋਇਆ, ਪਰ ਉਹਦੀ ਵੀ ਮੇਰੇ ਖਿਆਲ ਕੋਈ ਹਾਲੀ ਤੱਕ ਪੁਖਤਾ ਉਹਦੇ 'ਤੇ ਕਾਰਵਾਈ ਨਹੀਂ ਹੋਈ। ਔਰ ਬੜਾ ਕਲੀਅਰ ਹੈ ਕਿ ਸਰਕਾਰ ਜਿਹੜੀ ਹੈ ਘਬਰਾਹਟ ਦੇ ਵਿੱਚ ਸਭ ਕੁਝ ਕਰ ਰਹੀ ਹੈ, ਪਰ ਇਹਦਾ ਸਰਕਾਰ ਨੂੰ ਇਹ ਪਤਾ ਨਹੀਂ ਵੀ ਅਸੀਂ ਜਿੱਤ ਤੇ ਜਾਵਾਂਗੇ ਇਸ ਇਹ ਹੱਥਕੰਡੇ ਅਪਣਾ ਕੇ, ਪਰ ਇਹਦਾ ਨੁਕਸਾਨ ਖਮਿਆਜ਼ਾ ਬਹੁਤ ਵੱਡਾ ਹੋਊਗਾ ਜਿਹੜਾ ਅੱਗੇ ਭਰਨਾ ਪਊਗਾ। ਹਾਈ ਕੋਰਟ ਨੇ ਵੀਡੀਓਗ੍ਰਾਫੀ ਆਰਡਰ ਕੀਤੀ ਆ, ਪਰ ਜੋ ਕੱਲ੍ਹ ਹੋ ਗਿਆ ਉਹਦਾ ਕੀ ਬਣੂਗਾ? ਵੀਡੀਓਗ੍ਰਾਫੀ ਤਾਂ ਹੁਣ ਤੋਂ ਹੋਊਗੀ ਨਾ, ਔਰ ਵੀਡੀਓਗ੍ਰਾਫੀ ਵੀ ਤੁਸੀਂ ਅੰਦਰ ਰਿਟਰਨਿੰਗ ਅਫਸਰ ਦੇ ਕਮਰੇ ਦੀ ਕਰ ਲਓਗੇ, ਇਮੀਡੀਏਟਲੀ ਬਾਹਰ ਕਰ ਲਓਗੇ। ਜਿਹੜਾ ਕੰਪਾਊਂਡ 'ਚ ਹੋਇਆ, ਪੰਜ ਏਕੜ ਜਾਂ ਦਸ ਏਕੜ ਦਾ ਕੰਪਾਊਂਡ ਆ, ਸੈਕਟਰੀਏਟ ਦਾ ਜਿਹੜਾ ਕੰਪਾਊਂਡ ਆ, ਉਹਦਾ ਕੀ ਬਣੂਗਾ? ਵੈਸੇ ਤੇ ਬਹੁਤ ਸਾਰੇ ਲੋਕਾਂ ਕੋਲ ਮੋਬਾਈਲ ਫੋਨ ਨੇ, ਇੱਕ ਤਰੀਕੇ ਨਾਲ ਸਾਰੇ ਲੋਕੀ ਹੁਣ ਪੱਤਰਕਾਰ ਬਣੇ ਆ, ਸੋ ਬਹੁਤ ਸਾਰੇ ਵੀਡੀਓ ਆ ਗਏ ਆ। ਅਸੀਂ ਆਸ ਕਰਦੇ ਹਾਂ ਕਿ ਉਹ ਵੀਡੀਓ ਜਿਹੜੇ ਨੇ ਉਹ ਇੱਕ ਤਰੀਕੇ ਦਾ ਬਹੁਤ ਵੱਡੇ ਪੱਧਰ ਤੇ ਸਬੂਤ ਹੋਵੇਗਾ। ਮੇਰਾ ਆਪਣਾ ਮੰਨਣਾ ਵਾ ਕਿ ਹਾਈ ਕੋਰਟ ਨੂੰ ਦਖਲ ਦੇਣਾ ਚਾਹੀਦਾ ਵਾ। ਜੇ ਕੋਈ ਪਟੀਸ਼ਨ ਫਾਈਲ ਨਹੀਂ ਹੋਈ ਤੇ ਇਹ ਜੋ ਕੁਝ ਉਹਨਾਂ ਨੇ ਵੀਡੀਓ ਤੇ ਵੇਖਿਆ ਵਾ, ਕੁਝ ਗੱਲਾਂ ਅਸੀਂ ਵੀ ਦਿਖਾਈਆਂ ਵਾ, ਇਹਦਾ ਸੁਓ ਮੋਟੋ ਨੋਟਿਸ ਲੈਣਾ ਚਾਹੀਦਾ ਵਾ ਔਰ ਇਹ ਸਾਰਾ ਸਿਸਟਮ ਦੁਬਾਰਾ, ਨਾਮਜ਼ਦਗੀਆਂ ਦਾ ਸਿਸਟਮ ਜਿਹੜਾ ਵਾ, ਇਹਨੂੰ ਦੁਬਾਰਾ ਤੋਂ ਆਰਡਰ ਕਰਨਾ ਚਾਹੀਦਾ ਵਾ। ਲੋਕਾਂ ਨੂੰ ਸਮਾਂ ਦਿਓ ਕਿ ਆਪਣੀਆਂ ਫਾਈਲਾਂ ਰੀਕਨਸਟਰਕਟ ਕਰ ਸਕੋ। ਬਹੁਤ ਸਾਰੇ ਲੋਕਾਂ ਦੇ ਜਿਹੜੇ ਓਰੀਜਨਲ ਕਾਗਜ਼ਾਤ ਨੇ, ਸਰਟੀਫਿਕੇਟ ਨੇ, ਉਹ ਤਬਾਹ ਕਰਤੇ ਗਏ ਆ। ਸੋ ਉਹਨਾਂ ਨੂੰ ਸਮਾਂ ਦੇਣਾ ਪੈਣਾ, ਹਫਤਾ, ਸੱਤ ਦੇ ਦਸ ਦਿਨ ਦਾ। ਔਰ ਮੇਰਾ ਖਿਆਲ ਆ ਕਿ ਜਿਵੇਂ ਕੁਝ ਪਾਰਟੀਆਂ ਅੱਗੇ ਹੀ ਮੰਗ ਕਰ ਰਹੀਆਂ ਸੀ ਵੀ ਇਹ ਚੋਣਾਂ ਜਨਵਰੀ ਤੇ ਪਾਤੀਆਂ ਜਾਣ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜਾ ਆਉਣਾ ਵਾ। ਸੋ ਮੈਂ ਮੰਨਦਾ ਵਾਂ ਕਿ ਆ ਜੋ ਕੁਝ ਹੋਇਆ ਵਾ, ਇਹਦੇ ਨਾਲ ਬੜਾ ਸਟਰੋਂਗ ਕੇਸ ਬਣਦਾ ਵਾ ਕਿ ਇਹ ਚੋਣਾਂ ਨੂੰ ਜਨਵਰੀ 'ਚ ਪਾ ਦਿੱਤਾ ਜਾਵੇ। ਨਾਮਜ਼ਦਗੀਆਂ ਦਾ ਜਿਹੜਾ ਸਿਸਟਮ ਆ, ਇਹ ਜਨਵਰੀ ਦੇ ਦੋ ਤਿੰਨ ਤਰੀਕ ਤੋਂ ਸ਼ੁਰੂ ਹੋਵੇ ਔਰ ਦਸ ਬਾਰਾਂ ਤਰੀਕ ਤੇ ਚੋਣਾਂ ਕੀਤੀਆਂ ਜਾਣ। ਅੱਗੇ ਡਿਲੇ ਹੋ ਗਈਆਂ ਡੇਢ ਦੋ ਸਾਲ, ਕੋਈ ਫਰਕ ਨਹੀਂ ਪੈਂਦਾ ਜੇ ਦਸ ਪੰਦਰਾਂ ਦਿਨ ਹੋਰ ਡਿਲੇ ਹੋ ਜਾਣ, ਪਰ ਇਨਸਾਫ ਲੋਕਾਂ ਨੂੰ ਮਿਲਣਾ ਚਾਹੀਦਾ। ਔਰ ਸਿਰਫ ਇਹੋ ਹੀ ਨਹੀਂ, ਜਿਹੜਾ ਸਾਰਾ ਜਿਹੜਾ ਕੈਂਪਸ ਆ, ਜਿੱਥੇ ਨਾਮਜ਼ਦਗੀ ਦੇ ਪੇਪਰ ਭਰੇ ਜਾਣੇ ਆ, ਜਿੱਥੇ ਵੋਟਾਂ ਪੈਣੀਆਂ, ਉਹਦੇ ਇਰਦ ਗਿਰਦ ਜੋ ਹੋ ਰਿਹਾ ਵਾ, ਉਹ ਸਾਰਾ ਹੀ ਸੀਸੀਟੀਵੀ ਕੈਮਰੇ ਦੇ ਹੇਠ ਔਰ ਵੀਡੀਓਗ੍ਰਾਫੀ ਉਹਦੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਕਈ ਵਾਰਾਂ ਲੋਕੀ ਗੁੰਡੇ ਜਿਹੜੇ ਨੇ, ਉਹ ਬਾਹਰ ਹੀ ਲੋਕਾਂ ਨੂੰ ਘੇਰ ਲੈਂਦੇ ਆ ਔਰ ਅੰਦਰ ਪਹੁੰਚਣ ਨਹੀਂ ਦਿੰਦੇ ਜਿੱਥੇ ਵੀਡੀਓਗ੍ਰਾਫੀ ਹੋ ਰਹੀ ਹੈ। ਸੋ ਉਸ ਏਰੀਆ ਦਾ ਵੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਆ। ਔਰ ਹਾਈ ਕੋਰਟ ਨੂੰ ਚਾਹੀਦਾ ਵਾ ਕਿ ਡੀਜੀਪੀ ਨੂੰ ਹਦਾਇਤ ਦੇਣ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਦੀਆਂ ਫੋਟੋਆਂ ਆ ਵੀਡੀਓਜ਼ ਜਿਹੜੇ ਵਾਇਰਲ ਹੋਏ ਉਹਨਾਂ ਦੇ ਵਿੱਚ ਆਈਆਂ ਵਾ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤੇ ਜਾਣ ਔਰ ਹਾਈ ਕੋਰਟ ਨੂੰ ਦੱਸਿਆ ਜਾਵੇ ਕਿ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ। ਸਖਤ ਤੋਂ ਸਖਤ ਕਾਰਵਾਈ ਕਰਨੀ ਬਣਦੀ ਆ, ਕਿਉਂਕਿ ਇਹਨਾਂ ਨੇ ਚੋਣ ਪ੍ਰਕਿਰਿਆ, ਜੋ ਇੱਕ ਬੜੀ ਵੱਡੀ ਵੱਡਾ ਗੁਨਾਹ ਵਾ, ਚੋਣ ਪ੍ਰਕਿਰਿਆ ਦਾ ਉਲੰਘਣ ਕੀਤਾ ਵਾ। ਸੋ ਇਸ ਕਰਕੇ ਉਹਨਾਂ ਦੇ ਖਿਲਾਫ ਡੀਜੀਪੀ ਨੂੰ ਹਦਾਇਤ ਹੋਵੇ ਕਿ ਉਹ ਹਾਈ ਕੋਰਟ ਨੂੰ ਦੱਸਣ ਵੀ ਕੀ ਕਾਰਵਾਈ ਹੋਈ ਆ। ਔਰ ਇਲੈਕਸ਼ਨ ਕਮਿਸ਼ਨਰ ਜਿਹੜੇ ਨੇ, ਉਹਨਾਂ ਨੂੰ ਵੀ ਪੁੱਲ ਅਪ ਕਰਨ ਦੀ ਲੋੜ ਆ। ਔਰ ਮੇਰਾ ਖਿਆਲ ਆ ਕਿ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਰੋਲ ਇਹੋ ਜਿਹਾ ਰਿਹਾ ਵਾ, ਅਸੀਂ ਆਸ ਕਰਦੇ ਹਾਂ ਕਿ ਜਿਹੜੀ ਵੀ ਸੰਸਥਾ ਜਾਂ ਜਿਹੜੀ ਵੀ ਜਿਹੜਾ ਵੀ ਅਦਾਰਾ ਇਲੈਕਸ਼ਨ ਕਮਿਸ਼ਨ ਦੀ ਨਿਗਰਾਨੀ ਰੱਖਦਾ ਵਾ, ਉਹਨਾਂ ਨੂੰ ਇਲੈਕਸ਼ਨ ਚੀਫ ਜਿਹੜਾ ਪੰਜਾਬ ਦਾ ਸਟੇਟ ਇਲੈਕਸ਼ਨ ਕਮਿਸ਼ਨਰ ਹੈ, ਉਹਦੇ ਤੇ ਵੀ ਕਾਰਵਾਈ ਕਰਨੀ ਬਣਦੀ ਆ ਕਿ ਇਹਨਾਂ ਦੀ ਹਨੇਰਗਰਦੀ ਪਹਿਲਾਂ ਪੰਚਾਇਤ ਚੋਣਾਂ 'ਚ ਤੇ ਹੁਣ ਇਹਨਾਂ ਚੋਣਾਂ 'ਚ ਤੁਸੀਂ ਕਿਵੇਂ ਹੋਣ ਦੇ ਰਹੇ ਜੀ।